ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਐਡਵੋਕੇਟ ਲਖਨਪਾਲ ਜੀ ਵਫਦ ਲੈ ਕੇ ਆਪਣਾ ਪਹੁੰਚਦੇ ਨੇ ਰਾਸ਼ਟਰਪਤੀ ਕੋਲ, ਤਾਂ ਕੀ ਗੱਲਬਾਤ ਹੋਈ ਹੈ, ਆਪਾਂ ਗੱਲਬਾਤ ਕਰਦੇ ਹਾਂ। ਇਸ ਟਾਈਮ ਸਾਡੇ ਨਾਲ ਲਾਈਨ ਤੇ ਜੁੜ ਚੁੱਕੇ ਨੇ ਜੀ ਐਡਵੋਕੇਟ ਲਖਨਪਾਲ ਜੀ। ਗੱਲ ਕਰਦੇ ਹੋ ਜੀ? ਕੁਲਦੀਪ ਗੱਲ ਕਰਦਾ Nirpakh today Punjab channel ਤੋਂ ਜੀ।
ਹਾਂਜੀ ਹਾਂਜੀ Thank you sir.
ਜੀ ਬਾਈ ਜੀ, ਅੱਜ ਤੁਹਾਡਾ ਵਫਦ ਪਹੁੰਚਦਾ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਰਾਸ਼ਟਰਪਤੀ ਕੋਲ, ਤਾਂ ਕੀ ਗੱਲਬਾਤ ਹੋਈ ਹੈ ਉੱਥੇ ਤੁਹਾਡੀ ਉਹਨਾਂ ਦੇ ਨਾਲ, ਤਾਂ ਕਦੋਂ ਤੱਕ ਆ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੈ ਜਿਹੜਾ ਜੇਲ੍ਹ ਤੋਂ ਰਿਹਾ ਹੋ ਜਾਣਗੇ ਜੀ?
ਦੇਖੋ ਜੀ, ਭਾਈ ਅੰਮ੍ਰਿਤਪਾਲ ਜੀ ਦੀ ਰਿਹਾਈ ਦੇ ਬਾਰੇ ਪੰਜਾਬ ਦੇ ਸਾਰੇ ਲੋਕ ਇਸ ਗੱਲ ਦੀ ਚਿੰਤਾ ਕਰ ਰਹੇ ਨੇ ਵੀ ਕਦੋਂ ਬਾਹਰ ਆਉਣਗੇ।
ਜੀ।
ਤਾਂ ਉਸ ਦੇ ਸੰਬੰਧ ਦੇ ਵਿੱਚ ਹੁਣ ਜਦੋਂ ਪ੍ਰਧਾਨ ਮੰਤਰੀ ਜੀ ਨੇ ਸ਼ਪਥ ਲੈ ਲਈ, ਆਪਦੀ ਸਹੁੰ ਚੱਕ ਲਈ, ਤਾਂ ਇਸ ਤੋਂ ਬਾਅਦ ਜਿਹੜਾ ਉਹ ਸਮਾਗਮ ਬੁਲਾਇਆ ਜਾਊਗਾ, ਸਾਰੇ ਐਮਪੀ ਉਹਦੇ ਵਿੱਚ ਸਹੁੰ ਚੱਕਣਗੇ। ਤਾਂ ਉਸ ਦੇ ਸੰਬੰਧ ਦੇ ਵਿੱਚ ਅਸੀਂ ਭਾਈ ਜਸਕਰਨ ਸਿੰਘ Kahn Singh ਵਾਲਾ, ਅਕਾਲੀ ਦਲ ਫਤਿਹ ਤੇ ਸਾਰੀ ਟੀਮ ਅਸੀਂ ਰਾਸ਼ਟਰਪਤੀ ਜੀ ਨੂੰ ਮਿਲਣ ਦਾ ਇੱਕ 4 ਦਿਨ ਪਹਿਲਾਂ ਕਾਨਫਰੰਸ ਕੀਤੀ ਸੀ, ਤਾਂ ਸਾਨੂੰ ਸਮਾਂ ਮਿਲ ਗਿਆ ਸੀਗਾ। ਅੱਜ ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦੇ ਕੇ ਆਏ ਹਾਂ, ਜਿਹਦੇ ਵਿੱਚ ਇਹ ਕਿਹਾ ਗਿਆ ਵੀ ਜਿਹੜੀ NSA ਹੈ, ਨੈਸ਼ਨਲ ਸਿਕਿਉਰਿਟੀ ਐਕਟ ਆ, ਉਹ ਬਿਨਾਂ ਕਿਸੇ ਗੱਲ ਤੋਂ ਲਗਾਇਆ ਹੋਇਆ ਹੈਗਾ, ਬਿਨਾਂ ਕਿਸੇ ਫੈਕਟਸ ਨੂੰ ਚੈੱਕ ਕੀਤੇ ਹੋਏ ਲਗਾਇਆ ਗਿਆ ਹੈਗਾ।
ਜੀ,
ਕਿਉਂਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਇਹ ਹੁੰਦਾ ਹੈਗਾ ਵੀ ਇਹਨੂੰ 3 ਹਫ਼ਤਿਆਂ ਤੋਂ ਲੈ ਕੇ 3 ਮਹੀਨੇ ਦੇ ਵਿੱਚ ਜਿਹੜੀ ਸਟੇਟ ਗਵਰਨਮੈਂਟ ਆ ਉਹਨੂੰ ਇੱਕ ਰਿਪੋਰਟ ਪੇਸ਼ ਕਰਨੀ ਪੈਂਦੀ ਹੈ ਵੀ ਅਸੀਂ NSA ਕਿਉਂ ਮੇਡ ਆਊਟ ਕੀਤੀ ਹੈ।
ਜੀ।
ਈਵਨ ਕਿ ਇਹਦੇ ਵਿੱਚ ਭਾਈ ਸਾਹਿਬ ਦੀ NSA 1 ਸਾਲ ਵਾਸਤੇ ਹੋਰ ਐਕਸਟੈਂਡ ਕਰ ਦਿੱਤੀ ਗਈ ਸੀਗੀ, ਉਹ ਵੀ ਕੋਈ ਕਾਰਨ ਦੱਸਿਆ ਗਿਆ ਵੀ ਇਹਨੂੰ NSA ਕਿਉਂ ਐਕਸਟੈਂਡ ਕੀਤੀ ਗਈ ਹੈ। NSA ਦੇ ਜਿਹੜੇ ਇਨਗਰੀਡੀਐਂਟਸ ਹੁੰਦੇ ਨੇ, ਉਹਦੇ ਵਿੱਚ ਮੇਨ ਇਹ ਹੁੰਦਾ ਹੈਗਾ ਵੀ ਜਾਂ ਤਾਂ ਬੰਦੇ ਕੋਲੋਂ ਕੋਈ ਅਜਿਹਾ ਦਸਤਾਵੇਜ਼ ਫੜਿਆ ਜਾਵੇ ਜਿਹੜਾ ਦੇਸ਼ ਵਿਰੋਧੀ ਹੋਵੇ, ਕੋਈ ਇਹੋ ਜਿਹਾ ਵੈਪਨ ਫੜਿਆ ਜਾਵੇ ਜਿਹੜਾ ਦੇਸ਼ ਵਿਰੋਧੀ ਹੋਵੇ, ਕੋਈ ਵੀ ਇਹੋ ਜਿਹੀ ਚੀਜ਼ ਫੜੀ ਜਾਵੇ ਜਿਹੜੀ ਗੱਲ ਤੋਂ ਦੇਸ਼ ਦੀ ਹਰੇਕ ਪ੍ਰਕਾਰ ਦੇ ਪੱਖੋਂ ਦੇਸ਼ ਦੀ ਕਿਸੇ ਅਖੰਡਤਾ ਨੂੰ ਜਾਂ ਦੇਸ਼ ਦੀ ਕਿਸੇ ਵੀ ਤਰ੍ਹਾਂ ਨਾਲ ਦੇਸ਼ ਨੂੰ ਨੁਕਸਾਨ ਹੋ ਸਕੇ, ਰੱਖਿਆ ਸਹੀ ਨਾ ਹੋ ਸਕੇ। ਇਹ ਸਾਰੇ ਫੈਕਟ ਸੀਗੇ ਜਿਹੜੇ ਅਸੀਂ ਕਾਫੀ ਦੇਰ ਤੋਂ ਇਹ ਚਾਹੁੰਦੇ ਸੀਗੇ ਵੀ ਰਾਸ਼ਟਰਪਤੀ ਜੀ ਨੂੰ ਮਿਲਿਆ ਜਾਵੇ। ਹੁਣ ਜਦੋਂ ਭਾਈ ਸਾਹਿਬ ਵੱਡੀ ਲੀਡ ਦੇ ਨਾਲ ਖਡੂਰ ਸਾਹਿਬ ਦੇ ਜਿਹੜੇ ਸੰਗਤਾਂ ਨੇ ਉਹਨਾਂ ਨੂੰ ਜਿਤਾਇਆ ਗਿਆ, ਤਾਂ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਜਿੱਤ ਕੇ ਆਏ ਨੇ। ਹੁਣ ਜਿਹੜਾ ਇੱਕ ਮੈਂਬਰ ਪਾਰਲੀਮੈਂਟ ਦੇ ਰਾਈਟ ਹੁੰਦੇ ਨੇ, ਹੈਲੋ, ਜਿਹੜੇ ਇੱਕ ਮੈਂਬਰ ਪਾਰਲੀਮੈਂਟ ਦੇ ਰਾਈਟ ਹੁੰਦੇ ਨੇ, ਉਹ ਰਾਈਟਸ ਤੇ ਅਸੀਂ ਇਸ ਦਾ ਉਹਦਾ ਸਿਰਫ ਹੱਕ ਹੀ ਮੰਗ ਰਹੇ ਹਾਂ।
ਜੀ। ਜੀ ਜੀ। ਜੀ।
NSA ਦੀ ਅੱਜ ਤੱਕ ਰਿਪੋਰਟ ਨਹੀਂ ਆਈ ਹੈਗੀ ਵੀ NSA made out ਕਿਉਂ ਹੋਈ ਸੀਗੀ। ਤੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਅਸੀਂ ਜਿੱਤ ਕੇ ਮੈਂਬਰ ਪਾਰਲੀਮੈਂਟ ਬਣ ਚੁੱਕੇ ਹਾਂ, ਤਾਂ ਜਿਹੜੇ rights of the member parliament ਨੇ ਤੇ ਜਿਹੜਾ false case was registered against ਦਾ ਭਾਈ ਅੰਮ੍ਰਿਤਪਾਲ ਜੀ, ਉਹਦੇ ਵੀ ਕੋਈ ਫੈਕਟ ਸਾਹਮਣੇ ਨਹੀਂ ਆ ਸਕੇ, ਕੋਈ ਰਿਪੋਰਟ ਸਾਹਮਣੇ ਨਹੀਂ ਆਈ ਹੈਗੀ ਵੀ NSA ਕਿਉਂ ਲਗਾਈ ਗਈ ਹੈ।
ਜੀ। ਜੀ। ਹੂੰ ਹੂੰ
ਤਾਂ ਇਹ ਸਾਰੀਆਂ ਗੱਲਾਂ ਦੇਖਦੇ ਹੋਏ ਅਸੀਂ ਅੰਤ ਜਾ ਕੇ ਫਿਰ, ਕਿਉਂਕਿ ਕਾਨੂੰਨੀ ਪ੍ਰਕਿਰਿਆ ਅਲੱਗ ਚੱਲ ਰਹੀ ਹੈ, ਉਸ ਤੋਂ ਬਾਅਦ ਜਿਹੜੇ ਦੇਸ਼ ਦੇ ਰਾਸ਼ਟਰਪਤੀ ਉਹਨਾਂ ਕੋਲੇ ਇਸ ਚੀਜ਼ਾਂ ਦੇ ਅਧਿਕਾਰ ਨੇ ਵੀ ਉਹ ਕਿਸੇ ਨੂੰ ਵੀ ਆਪਦੀ ਜਿਹੜੀਆਂ ਪਾਵਰਾਂ ਨੂੰ ਵਰਤਦੇ ਹੋਏ ਬਾਹਰ ਕੱਢ ਸਕਦੇ ਨੇ, ਫਾਂਸੀ ਦੀ ਸਜ਼ਾ ਮਾਫ਼ ਕਰ ਸਕਦੇ ਨੇ, ਉਹਨਾਂ ਕੋਲ ਹੋਰ ਬੜੀਆਂ ਪਾਵਰਾਂ ਨੇ।
ਜੀ। ਜੀ।
ਉਸ ਸੰਬੰਧ ਦੇ ਵਿੱਚ ਅੱਜ ਅਸੀਂ ਰਾਸ਼ਟਰਪਤੀ ਨੂੰ ਮਿਲ ਕੇ ਪਰਸਨਲੀ ਉਹਨਾਂ ਨੂੰ ਮਿਲ ਕੇ ਤੇ ਜਿਹੜਾ ਮੰਗ ਪੱਤਰ ਦਿੱਤਾ ਗਿਆ ਹੈਗਾ, ਉਹਦੇ ਵਿੱਚ ਸਾਰੀਆਂ ਗੱਲਾਂ ਮੈਂਸ਼ਨ ਕੀਤੀਆਂ ਗਈਆਂ ਨੇ।
ਜੀ। ਜੀ ਜੀ। ਤਾਂ ਇੱਕ ਗੱਲ ਹੋਰ ਇੱਥੇ ਸਾਹਮਣੇ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਡੀ ਲੀਡ ਦੇ ਨਾਲ ਜਿੱਤਦੇ ਨੇ, ਤਾਂ ਹੁਣ ਸਹੁੰ ਚੁੱਕਾ ਜਿਹੜਾ ਸਮਾਗਮ ਹੋਣਾ, ਸ਼ਪਥ ਲਈ ਜਾਣੀ ਹੈ। ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਕੀ ਪੈਰੋਲ ਤੇ ਲਿਆਂਦਾ ਜਾਵੇਗਾ ਜਾਂ ਰਿਹਾ ਕੀਤਾ ਜਾਵੇਗਾ? ਸਹੁੰ ਚੁੱਕ ਸਮਾਗਮ ਕਿੱਥੇ ਹੋਵੇਗਾ? ਉਹਨਾਂ ਨੂੰ ਜੇਲ੍ਹ ਪੈਰੋਲ ਤੇ ਲਿਆ ਕੇ ਫਿਰ ਜਿਹੜਾ ਉਹਨਾਂ ਦੀ ਸਹੁੰ ਚੁੱਕ ਸਮਾਗਮ ਕੀਤਾ ਜਾਵੇਗਾ?
ਦੇਖੋ, ਜੇ ਅਜਿਹੀ ਗੱਲ ਹੁੰਦੀ ਹੈ, ਕੋਈ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਮਾਨ ਸਨਮਾਨ ਦੇ ਨਾਲ ਸਹੁੰ ਚੁੱਕ ਸਮਾਰੋਹ ਵਿੱਚ ਨਹੀਂ ਲਿਆਂਦਾ, ਤਾਂ ਅਸੀਂ ਸੋਚਾਂਗੇ ਵੀ ਸਿੱਖ ਸੰਗਤਾਂ ਨਾਲ ਇੱਕ ਵਾਰ ਫੇਰ ਜਿਹੜਾ ਸੈਂਟਰ ਗਵਰਨਮੈਂਟ ਨੇ ਧੱਕਾ ਕੀਤਾ ਹੈਗਾ, ਸਾਡੀ ਜਿਹੜੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਉਂਕਿ ਤੁਸੀਂ ਦੇਖੋ ਵੀ ਇੱਕ ਬੰਦਾ ਸ਼ਰਾਬ ਘੁਟਾਲੇ ਦੇ ਵਿੱਚ ਫਸਿਆ ਹੋਇਆ ਹੈਗਾ ਤੇ ਉਹ ਤੋਂ ਆਪਦਾ ਚੋਣ ਪ੍ਰਚਾਰ, ਆਪਦੀ ਪਾਰਟੀ ਦਾ ਚੋਣ ਪ੍ਰਚਾਰ ਕਰਨ ਦੀ ਆਗਿਆ ਮਿਲ ਜਾਂਦੀ ਹੈ।
ਜੀ ਜੀ।
ਇੱਕ ਪੰਥਕ ਬੰਦਾ ਜਿਹੜਾ ਡਰੱਗਸ ਦੇ ਖਿਲਾਫ ਆ, ਜਿਹੜਾ ਸਿੱਖੀ ਪ੍ਰਚਾਰ ਕਰ ਰਿਹਾ, ਯੂਥ ਨੂੰ ਸਿੱਖੀ ਦੇ ਨਾਲ ਜੋੜ ਰਿਹਾ, ਨਸ਼ਿਆਂ ਤੋਂ ਰਹਿਣ ਲਈ ਦੂਰ ਕਰ ਰਿਹਾ ਹੈਗਾ ਵੀ ਨਸ਼ਿਆਂ ਤੋਂ ਦੂਰ ਰਹੋ, ਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਸਿੰਘ ਸੰਗਤਾਂ ਦੇ ਵਿੱਚ ਜੋਸ਼ ਭਰ ਰਿਹਾ, ਜਿਹੜੇ ਭਟਕੇ ਹੋਏ ਸਿੱਖ ਨੇ, ਜਿਹੜੇ ਕਿਸੇ ਹੋਰ ਧਰਮ ਦੇ ਵਿੱਚ ਚਲੇ ਗਏ, ਉਹਨਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਿਹਾ।
ਹੂੰ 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 ਹੂੰ
ਤਾਂ ਅਜਿਹੇ ਨੇਕ ਇਨਸਾਨ ਨੂੰ ਜੇ ਇਹ ਪਰੋਲ ਤੇ ਜਾਂ ਕਿਸੇ ਵੀਡੀਓ ਕਾਨਫਰੰਸਿੰਗ ਰਾਹੀਂ ਜਾਂ ਉਹਨੂੰ 2 ਘੰਟਿਆਂ ਦੇ ਵਾਸਤੇ ਸਹੁੰ ਚੁੱਕ ਸਮਾਰੋਹ ਵਿੱਚ ਲੈ ਕੇ ਆਉਂਦੇ ਨੇ, ਤਾਂ ਅਸੀਂ ਸਮਝਾਂਗੇ ਵੀ ਇਹ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ।
ਹੂੰ ਜੀ।
ਇਹਦੇ ਵਿੱਚ ਹੋਣਾ ਕੀ ਚਾਹੀਦਾ, ਭਾਈ ਅੰਮ੍ਰਿਤਪਾਲ ਜੀ ਨੂੰ ਜਿਹੜਾ 1 ਸਾਲ ਦੇ ਉਹ ਜੇਲ੍ਹ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਪਹਿਲਾਂ ਤਾਂ ਪੰਥ ਤੋਂ ਮਾਫੀ ਮੰਗਣੀ ਚਾਹੀਦੀ ਹੈ, ਦੋਨਾਂ ਸਰਕਾਰਾਂ ਨੂੰ, ਸੈਂਟਰ ਗਵਰਨਮੈਂਟ ਨੂੰ ਤੇ ਸਟੇਟ ਗਵਰਨਮੈਂਟ ਭਗਵੰਤ ਮਾਨ ਦੀ ਸਰਕਾਰ ਨੂੰ।
ਹੂੰ
ਉਸ ਤੋਂ ਬਾਅਦ ਜਿਹੜਾ 1 ਸਾਲ 2 ਸਾਲ ਦਾ ਜਿਹੜੇ ਸਿੱਖ ਸੰਗਤਾਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਿਆ, ਉਹ ਦੋਨਾਂ ਨੂੰ ਇਕੱਠੇ ਹੋ ਕੇ ਸੰਗਤਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਹੂੰ
ਸਪੈਸ਼ਲੀ ਉਹਨਾਂ ਨੂੰ ਕੰਪਨਸੇਟ ਵੀ ਕਰਨਾ ਚਾਹੀਦਾ ਵੀ ਪਰਿਵਾਰ ਦਾ ਕਿੰਨਾ ਨੁਕਸਾਨ ਹੋਇਆ, ਪਰ ਭਾਈ ਸਾਹਿਬ ਦਾ ਸ਼ਾਦੀ ਹੋਈ ਸੀ, ਬੱਚਿਆਂ ਨੂੰ ਕਿੰਨੀ ਠੇਸ ਪਹੁੰਚੀ ਹੈ।
ਹੂੰ
ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਰਿਹਾਈ ਹੀ ਹੋਣੀ ਚਾਹੀਦੀ ਹੈ, ਸਨਮਾਨਯੋਗ ਤਰੀਕੇ ਨਾਲ ਹੋਣੀ ਚਾਹੀਦੀ ਹੈ ਤੇ ਜਿਹੜੀ ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਐਂਟਰੀ ਹੋਣੀ ਚਾਹੀਦੀ ਹੈ, ਉਹ ਬਹੁਤ ਸਨਮਾਨਯੋਗ ਹੋਣੀ ਚਾਹੀਦੀ ਹੈ। ਕਿਉਂਕਿ ਜਿਹੜੀ ਇਹ ਸਾਨੂੰ ਮਾੜਾ, ਸਾਨੂੰ ਗਲਤ ਦਿਖਾਉਣਾ ਚਾਹੁੰਦੇ ਸੀਗੇ, ਸਾਨੂੰ ਗਲਤ ਦਿਖਾਉਣਾ ਚਾਹੁੰਦੇ ਸੀਗੇ, ਪਰ ਸੰਗਤਾਂ ਨੇ ਇਸ ਗੱਲ ਤੇ ਮੋਹਰ ਲਾਈ ਆ ਵੀ ਭਾਈ ਸਾਹਿਬ ਗਲਤ ਨਹੀਂ ਸੀਗੇ, ਭਾਈ ਸਾਹਿਬ ਚੜ੍ਹਦੀ ਕਲਾ ਵਾਲੇ ਸੀ, ਚੜ੍ਹਦੀ ਕਲਾ ਦਾ ਕੰਮ ਕਰਦੇ ਸੀ।
ਹੂੰ
ਇਸ ਕਰਕੇ ਤੁਸੀਂ ਦੇਖੋ ਵੀ ਭਾਈ ਸਾਹਿਬ ਨੂੰ ਫਾਰਮ ਭਰਨ ਤੱਕ ਦੀ ਵੀ ਬਾਹਰ ਆਉਣ ਦੀ ਆਗਿਆ ਨਹੀਂ ਮਿਲੀ ਹੈਗੀ, ਫਿਰ ਵੀ ਸੰਗਤਾਂ ਨੇ ਉਹਨਾਂ ਨੂੰ ਜਿਤਾਇਆ ਤੇ ਮੈਂਬਰ ਪਾਰਲੀਮੈਂਟ ਬਣਾਇਆ।
ਜੀ ਜੀ
ਇਹ ਚੜ੍ਹਦੀ ਕਲਾ ਦਾ ਸਬੂਤ ਦਿੱਤਾ ਗਿਆ।
ਜੀ। ਤਾਂ ਹੁਣ ਆਪਾਂ ਜੇਕਰ ਦੇਖੀਏ ਕਿ ਰਾਜਾ ਵੜਿੰਗ ਵੱਲੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਬਿਆਨ ਦਿੱਤਾ ਗਿਆ ਕਿ ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ, ਤਾਂ ਅਕਾਲੀ ਦਲ ਵੱਲੋਂ ਵੀ ਜਿਹੜੀ ਪਹਿਲ ਕਦਮੀ ਕੀਤੀ ਗਈ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਹੜਾ NSA ਹਟਾ ਕੇ ਰਿਹਾ ਕਰ ਦੇਣਾ ਚਾਹੀਦਾ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਬਿਲਕੁਲ ਇਹ ਬਹੁਤ ਚੰਗੀ ਗੱਲ ਆ ਜਿਹੜਾ ਰਾਜਾ ਵੜਿੰਗ ਜੀ ਨੇ ਬਿਆਨ ਦਿੱਤਾ, ਕਿਉਂਕਿ ਉਹ ਆਪ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਤਾਂ ਹੀ ਨੋ ਵੈਰੀ ਵੈਲ ਜਿਹੜੇ rights of the member parliament ਨੇ, ਚੰਗੀ ਤਰ੍ਹਾਂ ਜਾਣਦੇ ਨੇ ਵੀ ਇੱਕ ਜਿਹੜਾ ਲੋਕ ਸਭਾ ਦਾ ਮੈਂਬਰ ਹੁੰਦਾ ਉਹਦੇ ਕੀ ਅਧਿਕਾਰ ਹੁੰਦੇ ਨੇ।
ਜੀ ਜੀ।
ਉਹਨਾਂ ਨੇ ਭਾਈ ਅੰਮ੍ਰਿਤਪਾਲ ਜੀ ਬਾਰੇ ਕਿਹਾ, ਉਹ ਬਹੁਤ ਵਧੀਆ ਗੱਲ ਆ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਪਰ ਅਕਾਲੀ ਦਲ ਦੀ ਗੱਲ ਜਿਹੜੀ ਕਰਦੇ ਆ, ਅਕਾਲੀ ਦਲ ਤਾਂ ਨੇ ਤਾਂ ਸਾਨੂੰ ਐਂਡ ਤੱਕ ਹਰਾਉਣ ਦੀ ਕੋਸ਼ਿਸ਼ ਕੀਤੀ ਆ।
ਜੀ, ਜੀ।
ਜਿਹੜੇ ਇਹਨਾਂ ਦੇ ਆਪਣਾ ਕੈਂਡੀਡੇਟ ਸੀਗੇ, ਕੀ ਨਾਮ ਸੀ ਉਹਨਾਂ ਦਾ, ਮੈਂ ਨਾਮ ਭੁੱਲ ਗਿਆ। ਹਾਂ, ਬਲਟੋਹਾ ਸਾਹਿਬ ਸੀਗੇ।
ਜੀ।
ਬਲਟੋਹਾ ਸਾਹਿਬ ਨੇ ਤਾਂ ਐਂਡ ਤੱਕ ਇੰਨੇ ਗੰਦੇ ਸ਼ਬਦਾਵਲੀ, ਭੱਦੀ ਸ਼ਬਦਾਵਲੀ ਸਾਡੇ ਤੇ ਸਾਡੇ ਪਰਿਵਾਰ ਬਾਰੇ ਵਰਤੀ ਆ। ਇਹ ਤਾਂ ਅਕਾਲੀ ਦਲ ਹੁਣ ਆਪਦੇ ਆਪ ਦੀ ਸਾਖ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਜਿਨ੍ਹਾਂ ਦੇ 10 ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਅੱਜ ਇਹ ਕਹਿ ਰਹੇ ਨੇ ਵੀ ਇਹ ਆਉਣਾ ਚਾਹੀਦਾ।
ਜੀ। ਜੀ।
ਚਲੋ ਕਹਿ ਰਹੇ ਨੇ ਤਾਂ ਧੰਨਵਾਦ ਆ, ਪਰ ਇਹ ਉੱਤੋਂ ਉੱਤੋਂ ਕਹਿ ਰਹੇ ਨੇ। ਪੰਥ ਬਾਰੇ ਇਹ ਲੋਕ ਆ ਜਿਹੜੇ ਪੰਥ ਦੇ ਸਭ ਤੋਂ ਵੱਡੇ ਗੱਦਾਰ ਨੇ। ਜੇ ਇਹ ਲੋਕ ਨਾ ਹੁੰਦੇ ਤਾਂ ਹੋ ਸਕਦਾ ਅੱਜ ਭਾਈ ਸਾਹਿਬ ਵਰਗੇ ਜਿਹੜੇ ਇਨਸਾਨ ਨੇ ਉਹ ਜੇਲ੍ਹ ਦੇ ਵਿੱਚ ਨਾ ਹੁੰਦੇ।
ਜੀ। ਪੰਥਕ ਦੀ ਗੱਲ ਕਰੀਏ ਆਪਾਂ, ਜੇਕਰ ਤੁਸੀਂ ਗੱਲ ਕਰਦੇ ਹੋ ਤਾਂ ਦੋ ਸੀਟਾਂ ਨੇ ਜਿਹੜੀਆਂ ਪੰਥਕ ਨੂੰ ਦਿੱਤੀਆਂ ਗਈਆਂ ਨੇ, ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਪਾਲ, ਜਿਹੜਾ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਸੰਗਤਾਂ ਨੇ ਜਿਹੜਾ ਜਿਤਾਇਆ ਹੈਗਾ। ਕੀ ਲੱਗਦਾ ਕਿ ਜਿਮਨੀ ਚੋਣਾਂ ਦੇ ਵਿੱਚ ਵੀ ਕੋਈ ਸਿੱਖ ਪੰਥ ਸੀਟ ਹੈ ਜਿਹੜੀ ਉਹ ਲੜੇਗੀ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਖਡੂਰ ਸਾਹਿਬ ਤੇ ਫਰੀਦਕੋਟ ਦੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ ਕਰਦਾ।
ਜੀ ਜੀ।
ਉਹਨਾਂ ਦੀ ਪੈਰਾਂ ਦੀ ਮਿੱਟੀ ਆਪਦੇ ਮੱਥੇ ਨਾ ਚੜਾਉਣਾ ਵੀ ਉਹਨਾਂ ਨੇ ਜਿਹੜਾ ਸਿੱਖ ਸੰਗਤਾਂ ਦੀ ਲਾਜ ਰੱਖੀ ਆ, ਪੰਥਕ ਬੰਦਿਆਂ ਦੀ ਲਾਜ ਰੱਖੀ ਆ ਤੇ ਸਿੱਖ ਕੌਮ ਨੂੰ ਚੜ੍ਹਦੀ ਕਲਾ ਦਾ ਸਬੂਤ ਦਿੱਤਾ ਵੀ ਸਿੱਖ ਹਮੇਸ਼ਾ ਚੜ੍ਹਦੀ ਕਲਾ ਵਿੱਚ ਹੀ ਰਹਿੰਦੇ ਨੇ।
ਜੀ,
ਤੇ ਫਰੀਦਕੋਟ ਤੋਂ ਤੇ ਖਡੂਰ ਸਾਹਿਬ ਤੋਂ ਜਿਹੜੀ ਜਿੱਤ ਹੋਈ ਆ, ਇਹ ਸਾਰੀ ਸਿੱਖ ਕੌਮ ਦੀ ਜਿੱਤ ਹੋਈ ਆ, ਪੂਰੀ ਜਗਤ ਦੇ ਸਿੱਖਾਂ ਦੀ ਜਿੱਤ ਹੋਈ ਆ। ਤਾਂ ਦੂਸਰੀ ਗੱਲ ਜਿਹੜੀ ਤੁਸੀਂ ਵਿਧਾਨ ਸਭਾ ਵਾਲੀ ਗੱਲ ਕਰੀ ਹੈ, ਤਾਂ ਹੁਣ ਪੰਜਾਬ ਦੇ ਸਮੀਕਰਨ ਬਹੁਤ ਬਦਲ ਜਾਣਗੇ।
ਜੀ, ਜੀ।
27 ਦੇ ਵਿੱਚ ਇੱਕ ਅੰਮ੍ਰਿਤਧਾਰੀ ਬੰਦਾ ਸਿੱਖ ਕੌਮ ਦਾ ਜਿਹੜਾ ਸਾਡਾ ਸਰਪ੍ਰਸਤ ਹੋਊਗਾ, ਜਿਹੜਾ ਯੂਥ ਨੂੰ ਚੰਗੇ ਕੰਮਾਂ 'ਚ ਲੈ ਕੇ ਆਊ, ਸਿੱਖੀ ਨਾਲ ਜੋੜੂ, ਉਹ ਮੁੱਖ ਮੰਤਰੀ ਬਣੂਗਾ।
ਜੀ,
ਸਾਰੀਆਂ ਪਾਰਟੀਆਂ ਭੁੱਲ ਜਾਣ ਤੇ ਜਿਹੜੀ ਇਹ ਜਾਂ 4 ਜਾਂ 5 ਸੀਟਾਂ ਤੇ ਹੋਣੀ ਹੈ ਜਿਹੜੀ ਚੋਣ ਹੋਣੀ ਹੈ, ਜਿਮਨੀ ਚੋਣ ਹੋਣੀ ਹੈ, ਇਹ ਚਾਰੇ ਪੰਜੇ ਸੀਟਾਂ ਦੇ ਪੰਥਕ ਬੰਦੇ ਖੜੇ ਹੋਣਗੇ।
ਜੀ, ਜੀ, ਜੀ,
ਪੰਥਕ ਸਾਰੀਆਂ ਪੰਥਕ ਧਿਰਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਪੰਥ ਦੇ ਗੱਦਾਰ ਨੇ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਜੀਆਂ ਦੀ ਤੇ ਆਪਣਾ ਫਰੀਦਕੋਟ ਤੋਂ ਸਰਬਜੀਤ ਸਿੰਘ ਜੀਆਂ ਦੀ, ਭਾਈ ਸਾਹਿਬ ਦੀਆਂ, ਉਹਨਾਂ ਦਾ ਵਿਰੋਧ ਕੀਤਾ ਜਾਂ ਉਹਨਾਂ ਖਿਲਾਫ ਕੈਂਡੀਡੇਟ ਖੜੇ ਕੀਤੇ ਨੇ, ਉਹਨਾਂ ਨਾਲ ਅਸੀਂ ਉਸ ਵਿੱਚ ਨਹੀਂ ਰਲਾਵਾਂਗੇ।
ਜੀ, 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 ਜੀ,
ਕੋਸ਼ਿਸ਼ ਕਰਾਂਗੇ ਵੀ ਪਿਓਰ ਸਿੱਖ, ਜਿਹੜੇ ਸਹੀ ਸਿੱਖ ਨੇ, ਜਿਹੜੇ ਸਿੱਖਾਂ ਦੀ ਜਿਹੜੀ ਕੌਮ ਦੀ ਜਿਹੜੇ ਸਹੀ ਤਰੀਕੇ ਨਾਲ ਸੋਚ ਕਰਦੇ ਨੇ, ਬਚਾਉਣਾ ਚਾਹੁੰਦੇ ਸਿੱਖੀ ਨੂੰ, ਸਿਰਫ ਉਹ ਸਾਰੇ ਪੰਥਕ ਧਿਰਾਂ ਇਕੱਠੇ ਹੋ ਕੇ ਚੋਣ ਲੜਾਂਗੇ।
ਜੀ, ਜੀ,
ਤਾਂ ਵਾਹਿਗੁਰੂ ਚੜ੍ਹਦੀ ਕਲਾ ਰੱਖੂ, ਪੰਜੇ ਦੀਆਂ ਪੰਜੇ ਸੀਟਾਂ ਜਿਮਨੀ ਜਿਹੜੇ ਚੋਣਾਂ ਹੋਣਗੀਆਂ, ਸਿੱਖ ਪੰਥ ਉੱਥੇ ਜਿੱਤ ਪ੍ਰਾਪਤ ਕਰੂਗਾ।
ਜੀ। ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਬਹੁਤ ਬਹੁਤ।
ਜੀ।